ਅਸੀਂ ਸਵੇਰ ਤੋਂ ਆਏ ਹੋਏ ਆ ਇੱਥੋਂ। ਮੈਂ ਆਪਣੀ ਡਿਊਟੀ ਛੱਡ ਕੇ ਸਪੈਸ਼ਲ ਫੋਰਟਿਸ ਹਸਪੀਟਲ ਪਹੁੰਚਿਆ। ਉਹ ਇੱਕ ਬੱਲੀਏ ਜਨੂਨ ਪਿਆਰ ਦਾ, ਉਹ ਦੂਜੀ ਕਰੇ ਸਰਦਾਰੀ ਗੱਭਰੂ। ਉਹ ਇੱਕ ਬੱਲੀਏ ਜਨੂਨ ਪਿਆਰ ਦਾ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਲਗਾਤਾਰ ਫੋਰਟਿਸ ਹਸਪੀਟਲ ਡਟੇ ਹੋਏ ਹਾਂ। ਰਾਜਵੀਰ ਜਵੰਦਾ ਦੀ ਸਿਹਤ ਦੀ ਇਕੱਲੀ ਇਕੱਲੀ ਅਪਡੇਟ ਅਸੀਂ ਤੁਹਾਨੂੰ ਦੱਸ ਹੀ ਰਹੇ ਹਾਂ। ਉੱਥੇ ਹੀ ਰਾਜਵੀਰ ਜਵੰਦਾ ਦੇ ਫੈਨਸ ਵੀ ਇੱਥੇ ਪਹੁੰਚੇ ਨੇ, ਉਹਨਾਂ ਦੀ ਸਿਹਤ ਲਈ, ਸਿਹਤਯਾਬੀ ਲਈ ਕਾਮਨਾ ਕਰ ਰਹੇ ਨੇ। ਸੋ ਪਤਾ ਵੀ ਲੈ ਕੇ ਆਏ ਨੇ, ਉਹਨਾਂ ਦੀ ਮਾਤਾ ਜੀ ਨੂੰ ਵੀ ਮਿਲੇ ਨੇ ਉਹਨਾਂ ਦੇ ਫੈਨਸ। ਸੋ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿੱਥੋਂ ਆਏ ਹੋ?
ਬਾਈ ਜੀ, ਮੈਂ ਕੁਰਾਲੀ ਤੋਂ ਆਇਆ ਜੀ।
ਠੀਕ ਹੈ, ਅੰਦਰ ਤੁਸੀਂ ਮਿਲ ਕੇ ਆਏ ਹੋ?
ਹਾਂਜੀ ਬਾਈ ਜੀ। ਬਾਈ ਨੂੰ ਨਹੀਂ ਮਿਲੇ, ਬਾਈ ਜੀ ਦੀ ਮਾਤਾ ਨੂੰ ਮਿਲ ਕੇ ਆਏ ਆ।
ਹੂੰ
ਥੋੜ੍ਹੇ ਜਿਹੇ ਉਹ ਨਰਵਸ ਸੀਗੇ ਉਹ ਵੀ, ਪਰ ਬਾਈ ਬਾਰੇ ਦੱਸਿਆ ਉਹਨਾਂ ਨਾਲ, ਠੀਕ ਹੈ, ਥੋੜ੍ਹਾ ਜਿਹਾ ਹਿਲਜੁਲ ਹੋਣ ਲੱਗੀ ਹੈ।
ਹੂੰ ਜੀ।
ਅਸੀਂ ਸਵੇਰ ਤੋਂ ਆਏ ਹੋਏ ਆ ਇੱਥੋਂ। ਮੈਂ ਆਪਣੀ ਡਿਊਟੀ ਛੱਡ ਕੇ ਸਪੈਸ਼ਲ ਫੋਰਟਿਸ ਹਸਪੀਟਲ ਪਹੁੰਚਿਆ।
ਅੱਛਾ, ਡਿਊਟੀ ਛੱਡ ਕੇ ਆਏ ਤੁਸੀਂ ਸਪੈਸ਼ਲ?
ਹਾਂਜੀ, ਡਿਊਟੀ ਛੱਡ ਕੇ ਆਏ ਹਾਂ ਵੀ ਹੁਣ ਹਾਫ ਟਾਈਮ ਤੋਂ ਜਾਊਗਾ ਮੈਂ ਇੱਥੇ।
ਇੰਨਾ ਪਿਆਰ ਕਰਦੇ ਹੋ ਬਾਈ ਨੂੰ?
ਹਾਂਜੀ, ਬਾਈ ਦੇ ਮੈਂ ਲਾਈਵ ਸਾਰੇ ਗਾਣੇ ਸੁਣਦਾ, ਤੇ ਜਿਹੜੇ ਬਾਈ ਦੇ ਗਾਣੇ ਆਏ ਸਰਨੇਮ, ਸਰਦਾਰੀ, ਕੰਗਣੇ ਗਾਣੇ ਤੋਂ ਬਾਈ ਮਸ਼ਹੂਰ ਹੋਇਆ ਸੀਗਾ।
ਹੂੰ ਜੀ।
ਬਾਈ ਦੇ ਸਾਰੇ ਗਾਣੇ ਹਿੱਟ ਹੋਏ ਆ, ਜਿੰਨੇ ਵੀ ਚੱਕਵੇਂ ਗਾਣੇ ਬਾਈ ਦੇ ਸਾਰੇ ਹੀ।
ਹੂੰ ਹੂੰ ਹੂੰ
ਵਧੀਆ ਬੰਦਾ ਏ, ਕਿਸੇ ਨਾਲ ਕੋਈ ਜਲਸੀਬਾਜੀ ਨਹੀਂ ਹੈ। ਬਾਈ ਹਰੇਕ ਨਾਲ ਖੜਨ ਵਾਲਾ ਬੰਦਾ, ਪਿਆਰ ਨਾਲ ਹਰੇਕ ਨਾਲ ਮਿਲਦਾ ਸਭ ਨੂੰ। ਤੇ ਬਾਈ ਮੈਨੂੰ ਕਿਸੇ ਟਾਈਮ ਹੋਮਲੈਂਡ ਤੇ ਮਿਲਿਆ ਸੀਗਾ।
ਅੱਛਾ, ਬਾਈ ਨਾਲ ਤੁਹਾਡੀ ਮੁਲਾਕਾਤ ਵੀ ਹੋਈ ਸੀ?
ਪਹਿਲਾਂ ਵੀ ਇੱਕ ਵਾਰ ਮੁਲਾਕਾਤ ਹੋਈ, ਫੋਟੋ ਹੋਈ ਸੀਗੀ ਬਾਈ ਨਾਲ। ਉਹ ਫੋਟੋ ਮੇਰੇ ਫੋਨ 'ਚ ਹੈ ਨਹੀਂ ਇਸ ਟਾਈਮ। ਬਾਈ ਘੈਂਟ ਪਰਸਨ ਆ, ਸਭ ਨਾਲੋਂ ਵਧੀਆ।
ਹੂੰ ਹੂੰ
ਨਹੀਂ ਕਈਆਂ 'ਚ ਹੋਵੇਂ ਹੁੰਦੀ ਆ ਨਾ ਵੀ ਮੈਂ ਸਿੰਗਰ ਆ, ਮੈਂ ਕਿਸੇ ਨਾਲ ਗੱਲ ਨਹੀਂ ਕਰਨੀ ਕੋਈ ਕਿਸੇ ਨਾਲ।
ਅੱਜ ਤੱਕ ਕੋਈ ਕੰਟਰੋਵਰਸੀ ਨਹੀਂ, ਹਮੇਸ਼ਾ ਆਪਣੀ ਗਾਇਕੀ ਦੇ ਜ਼ਰੀਏ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਿਤ ਕਰਦੇ ਹੋਏ ਨਜ਼ਰ ਆ ਰਹੇ ਨੇ, ਹੈਨਾ?
ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਸੋ ਅਚਾਨਕ ਇਦਾਂ ਦਾ ਹਾਦਸਾ ਭਾਣਾ ਵਾਪਰਨਾ, ਹੈਨਾ, ਪਰ ਫਿਲਹਾਲ ਜਿਹੜੀ ਉਹਨਾਂ ਦੀ ਸਿਹਤ ਹੈ ਉਹਦੇ ਉਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ।
ਹਾਂਜੀ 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 ਹਾਂਜੀ।
ਅਰਦਾਸਾਂ ਦਾ ਦੌਰ ਲਗਾਤਾਰ ਚੱਲ ਰਿਹਾ, ਤੁਸੀਂ ਵੀ ਕਰ ਹੀ ਰਹੇ ਹੋ ਅਰਦਾਸ, ਗੁਰੂ ਘਰ ਜਾ ਕੇ ਆਏ ਹੋ?
ਬਾਈ ਜੀ, ਲੋਕ ਹਸਪੀਟਲ ਆ ਕੇ ਅਰਦਾਸਾਂ ਕਰੇ। ਮੈਂ ਰਾਤ ਵੀ ਵੀਡੀਓ ਦੇਖ ਰਿਹਾ ਕਿ ਸਰਦਾਰ ਬੰਦਾ ਆਇਆ ਇੱਥੇ, ਉਹਨਾਂ ਨੇ ਸਪੈਸ਼ਲ ਅਰਦਾਸ ਕਰੀ। ਗੁਰਦੁਆਰਾ ਅੰਬ ਸਾਹਿਬ ਜਾ ਕੇ ਵੀ ਅਰਦਾਸਾਂ ਕਰਵਾਈਆਂ। ਕੋਈ ਹੰਸਾਲੀ ਸਾਹਿਬ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਦੇਖੋ ਜੀ, ਹਰਮੰਦਰ ਸਾਹਿਬ ਤੋਂ ਵੀ ਬਾਈ ਸਰਦਾਰ ਹੈ, ਨਹੀਂ ਕਿਸੇ ਦੀ ਅਰਦਾਸ ਨਹੀਂ ਹੁੰਦੀ, ਸਪੈਸ਼ਲ ਅਰਦਾਸ ਹੋਈ ਬਾਈ ਦੀ, ਬਾਈ ਦੇ ਨਾਮ ਤੇ।
ਹੂੰ
ਇੰਨੀ ਪਾਵਰ ਆਈ। ਬਾਈ ਜਲਦੀ ਠੀਕ ਹੋਵੇ, ਸਾਨੂੰ ਘਰੇ ਪਹੁੰਚੇ ਤੇ ਅਸੀਂ ਬਾਈ ਦੇ ਗਾਣੇ ਸੁਣੀਏ।
ਹੂੰ ਹੂੰ
ਬਾਈ ਦੇ ਕਈ ਗਾਣੇ, ਮੈਂ ਤੁਹਾਨੂੰ ਇੱਕ ਗਾਣਾ ਸੁਣਾ ਵੀ ਦਿੰਦਾ।
ਜੀ
ਉਹ ਇੱਕ ਬੱਲੀਏ ਜਨੂਨ ਪਿਆਰ ਦਾ, ਉਹ ਦੂਜੀ ਕਰੇ ਸਰਦਾਰੀ ਗੱਭਰੂ। ਉਹ ਇੱਕ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਬਾਈ ਦੇ ਕਈ ਗਾਣੇ ਸੁਣੇ ਆ, ਹੁਣ ਮੇਰੇ ਯਾਦ ਨਹੀਂ ਹੈ। ਠੀਕ ਹੈ ਜੀ, ਚਲੋ ਮਾਹੌਲ ਥੋੜਾ ਜਿਹਾ ਉਹ ਇੱਥੇ ਅਸੀਂ ਗਾ ਨਹੀਂ ਸਕਦੇ।
ਜੀ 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 ਜੀ। ਤੁਸੀਂ ਚਾਹੁੰਦੇ ਹੋ ਵੀ ਜਿਹੜੇ ਰਾਜਵੀਰ ਜਵੰਦਾ ਨੇ ਜਲਦ ਤੋਂ ਜਲਦ ਉਹਨਾਂ ਦੀ ਸਿਹਤ ਠੀਕ ਹੋਵੇ ਤਾਂ ਮੁੜ ਤੋਂ ਆਪਣੇ ਗਾਣੇ ਨਾਲ ਤੁਹਾਨੂੰ ਕੀਲਣ?
ਹਾਂਜੀ ਹਾਂਜੀ। ਮਾਂ ਬੋਲੀ ਸੇਵਾ ਕਰਨ। ਬਾਈ ਵਧੀਆ ਗਾਉਂਦੇ ਆ, ਕੋਈ ਐਦਾਂ ਦੇ ਗੀਤ ਨਹੀਂ ਗਾਉਂਦੇ ਲੱਚਰਤਾ ਵਾਲੇ, ਫੈਮਿਲੀ ਵਾਲੇ ਗਾਣੇ ਗਾਉਂਦੇ ਬਾਈ।
ਹੂੰ ਹੂੰ
ਮੈਂ ਤਾਂ ਇਹੀ ਅਰਦਾਸਾਂ ਕਰਦਾ ਬਾਈ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰੇ ਪਹੁੰਚੇ, ਇਹੀ ਅਰਦਾਸਾਂ ਏ, ਤੰਦਰੁਸਤੀਆਂ ਬਖਸ਼ੇ।
ਹੂੰ
ਦੇਖੋ ਜੀ, ਸਭ ਨੂੰ ਦੁੱਖ ਆ ਜੀ, ਸਾਰੀ ਪੰਜਾਬ ਦੀ ਫਿਲਮ ਇੰਡਸਟਰੀ ਜੋ ਵੀ ਐਮੀ ਵਿਰਕ, ਰਣਜੀਤ ਬਾਵੇ, ਬਾਈ ਰਾਣਾ ਸਭ, ਕੱਲ ਤੋਂ ਗੁਲਾਬ ਸਿੱਧੂ ਬਾਈ ਵੀ ਇੱਥੇ ਪਹੁੰਚੇ, ਸਾਰੇ ਪਹੁੰਚ ਰਹੇ ਆ ਜੀ।
ਸਾਰੇ ਪਹੁੰਚੇ ਹੋਏ ਨੇ, ਬਿਲਕੁਲ।
ਦੇਖੋ ਜੀ, ਖੜ ਰਹੇ ਆ ਸਭ। ਜੇ ਆਪਾਂ ਕਹਿੰਦੇ ਖੜਦੇ ਨਹੀਂ, ਪੰਜਾਬੀ ਖੜਦੇ ਆ।
ਦੂਰ ਤੋਂ ਬਾਈ ਕੈਨੇਡਾ ਤੋਂ ਆਇਆ ਰਣਜੀਤ ਬਾਵਾ ਸਪੈਸ਼ਲ, ਬਾਈ ਦੇ ਸ਼ੋਅ ਸੀਗੇ ਉੱਥੇ।
ਸਪੈਸ਼ਲ।
ਤੇ ਹੁਣ ਗਗਨ ਕੋਕਰੀ ਹੁਣੇ ਮਿਲਿਆ ਸਾਨੂੰ, ਉਹ ਵੀ ਬਾਈ ਅੰਦਰ ਐਂਟਰ ਹੋਇਆ ਜੀ।
ਹੂੰ ਇੰਨਾ ਨਾਮ ਖੱਟਿਆ ਬਾਈ ਨੇ।
ਇੰਨਾ ਹੀ ਬਾਈ ਦੇ ਬਾਈ ਨਾਮ ਖੱਟਿਆ ਏ।
ਹੂੰ
ਪਹਿਲੇ ਕਈ ਬੰਦੇ ਜਾਣਦੇ ਨਹੀਂ ਤੇ, ਪਰ ਅੱਜ ਪਤਾ ਲੱਗਿਆ ਵੀ ਰਾਜਵੀਰ ਜਵੰਦਾ ਕੋਈ ਕਲਾਕਾਰ ਹੈਗਾ ਏ।
ਹੈਗਾ।
ਤੇ ਬਾਵੇ ਰਾਜਵੀਰ ਜਵੰਦਾ ਹੋਇਆ ਤੇ ਬਾਵਾ ਹੋਇਆ, ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਬੰਦੇ ਆਏ ਬਾਈ।
ਹੂੰ ਬਿਲਕੁਲ, ਆਪਦੇ ਦਮ ਤੇ ਆਏ ਨੇ।
ਤੁਸੀਂ ਲਾਈਵ, ਹਾਂਜੀ, ਬੰਦਿਆਂ ਨੂੰ ਕੀਲ ਦਿੰਦੇ ਜੇ ਤੁਸੀਂ ਲਾਈਵ ਸੁਣੋਗੇ ਬਾਈ ਦਾ, ਐਦਾਂ ਦੇ ਬੰਦੇ
ਹੂੰ ਤੇ ਭਾਜੀ, ਜਿਹੜੇ ਅਫਵਾਹਾਂ ਫੈਲਾਉਂਦੇ ਨੇ ਉਹਨਾਂ ਨੂੰ ਤੁਸੀਂ ਕੀ ਸੇਧ ਦੇਣਾ ਚਾਹੁੰਦੇ ਹੋ ਵੀ ਇਹੋ ਜਿਹੇ ਮੌਕੇ ਤਾਂ ਹਟ ਜਾਓ ਯਾਰ?
ਬਾਈ ਜੀ। ਜਿਹੜੇ ਤੁਹਾਨੂੰ ਪਤਾ ਏ, ਤੁਹਾਨੂੰ ਪਤਾ ਅੱਜ ਕੱਲ੍ਹ ਲੱਗਦੇ ਆ ਇੱਕ ਦੂਜੇ ਤੋਂ, ਇਹ ਲੋਕਾਂ ਦੀ ਆਦਤ ਆ, ਕਿਸੇ ਕਿਸੇ ਨੂੰ ਕਹਿ ਨਹੀਂ ਸਕਦੇ। ਸਾਰੇ ਪਾਸੇ ਇਹੀ ਹਾਲ ਆ, ਜੈਲਸੀ ਬਾਜੀ ਆ। ਸਰਦਾਰ ਬੰਦੇ ਨਾਲ ਹਰੇਕ ਹਰੇਕ ਬੰਦਾ ਲੱਗਦਾ ਏ।
ਹੂੰ
ਜਿਹੜਾ ਬੰਦਾ ਅੱਜ ਕੱਲ੍ਹ ਉੱਪਰ ਉੱਠ ਰਿਹਾ ਨਾ, ਹਰੇਕ ਬੰਦਾ ਉਹਦੇ ਨਾਲ ਲੱਗਦਾ ਏ ਬਈ ਇਹ ਉੱਪਰ ਨਾ ਉੱਠੇ। ਉਹਦੇ ਬਾਰੇ ਬਾਈ ਬਾਰੇ ਆਰ ਆਈ ਪੀ ਲਿਖ ਕੇ ਪਾ ਰਹੇ ਕਈ ਬੰਦੇ।
ਹੂੰ ਜੀ।
ਦੇਖੋ ਜੀ, ਇਹ ਨਹੀਂ ਕਰਨਾ ਚਾਹੀਦਾ। ਤੁਸੀਂ ਅਰਦਾਸਾਂ ਕਰੋ, ਤੁਹਾਡੇ ਨਾਲ ਵੀ ਕੱਲ੍ਹ ਹੋ ਸਕਦਾ ਇਦਾਂ ਦਾ, ਠੀਕ ਹੈ ਜੀ।
ਹੂੰ ਬਿਲਕੁਲ।
ਬਾਈ ਨਾਲ ਤੁਸੀਂ ਖੜੋ ਇੱਥੇ, ਸਪੋਰਟ ਕਰੋ ਬਾਈ ਦੀ, ਹੈ ਨਾ, ਅਰਦਾਸਾਂ ਕਰੋ ਇੱਥੇ।
ਤੇ ਅਰਦਾਸਾਂ ਦੀ ਅਸਰ ਦੇਖਣ ਨੂੰ ਮਿਲ ਰਿਹਾ, ਜਿਹੜਾ ਸਿਹਤ 'ਚ ਸੁਧਾਰ ਦੇਖਣ ਨੂੰ ਮਿਲ ਰਿਹਾ।
ਹਾਂਜੀ, ਮਨਕੀਰਤ ਔਲਖ ਬਾਈ ਵੀ ਸਪੈਸ਼ਲ ਆ ਗਿਆ, ਕਹਿੰਦਾ ਚਮਤਕਾਰ ਹੋਊਗਾ ਜੀ, ਚਮਤਕਾਰ ਹੋ ਰਿਹਾ ਬਾਈ, ਠੀਕ ਹੋ ਰਿਹਾ ਹੁਣ, ਐਨ ਓਕੇ ਆ ਜੀ।
ਹੋ ਰਿਹਾ, ਹੋ ਰਿਹਾ, ਠੀਕ
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ।
ਜੀ, ਬਿਲਕੁਲ। ਸੋ ਦੇਖ ਸਕਦੇ ਹੋ ਜੀ, ਫੈਨਸ ਖਾਸ ਤੌਰ ਤੇ ਪਹੁੰਚੇ ਹੋਏ ਨੇ, ਬਾਈ ਨਾਲ ਗੱਲਬਾਤ ਕੀਤੀ, ਡਿਊਟੀ ਛੱਡ ਕੇ ਆਏ ਬਾਈ। ਸੋ ਬਾਈ ਜਿਹੜੇ ਹੈਗੇ ਨੇ ਰਾਜਵੀਰ ਜਵੰਦਾ ਦੇ ਕਾਫੀ ਵੱਡੇ ਫੈਨ ਨੇ, ਉਹਨਾਂ ਦੇ ਗੀਤਾਂ ਨੂੰ ਸੁਣਦੇ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਰਾਜਵੀਰ ਜਵੰਦਾ ਜੀ ਨੇ ਉਹ ਆਪਣੇ ਦਮ ਤੇ ਹੀ ਉਹਨਾਂ ਨੇ ਸ਼ੋਹਰਤ ਹਾਸਲ ਕੀਤੀ ਹੈ, ਕਿਸੇ ਵੀ ਕੰਟਰੋਵਰਸੀ 'ਚ ਅੱਜ ਤੱਕ ਨਹੀਂ ਪਏ, ਆਪਣੇ ਦਮ ਤੇ ਇੱਥੇ ਤੱਕ ਪਹੁੰਚੇ ਨੇ ਤੇ ਆਪਣੀ ਗਾਇਕੀ ਦੇ ਜ਼ਰੀਏ ਸੱਭਿਆਚਾਰ ਨੂੰ ਲਗਾਤਾਰ ਪ੍ਰਫੁੱਲਤ ਵੀ ਕਰਦੇ ਹੋਏ ਨਜ਼ਰ ਆਉਂਦੇ ਨੇ ਰਾਜਵੀਰ ਜਵੰਦਾ। ਸੋ ਫਿਲਹਾਲ ਫੋਰਟਿਸ ਹਸਪੀਟਲ ਦੇ ਵਿੱਚ ਉਹ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹਾਲਾਂਕਿ ਸਿਹਤ ਅਗਲਾ ਅਪਡੇਟ ਕੀ ਹੋਏਗਾ ਸਿਹਤ ਨਾਲ ਸੰਬੰਧਿਤ, ਉਸ ਦੇ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ, ਪਰ ਫਿਲਹਾਲ ਸਥਿਤੀ ਸਟੇਬਲ ਨਜ਼ਰ ਆ ਰਹੀ ਹੈ ਉਹਨਾਂ ਦੀ। ਕੈਮਰਾ ਸੋਗੀ ਰਾਕੇਸ਼ ਦੇ ਨਾਲ ਰਾਜੂ ਸ਼ਰਮਾ, ਡੇਲੀ ਪੋਸਟ ਪੰਜਾਬੀ।